ਕੋਈ ਪ੍ਰੋਬਲਮ ਨਹੀਂ ਤੁਹਾਡੇ ਭਾਈ ਲੋਕਾਂ ਨੂੰ ਕੋਈ ਸੇਵਾ ਦਿੱਕਤਾਂ ਕੋਈ ਡਰਦਾ ਨਹੀਂ ਘਬਰਾਉਣਾ ਨਹੀਂ ਸਰਕਾਰ ਤੁਹਾਡੇ ਨਾਲ ਖੜੀ ਹੈ ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ ਲੜ ਕੇ ਤੁਹਾਡੇ ਬਰਾਬਰ ਕੋਈ ਕਿਸਮ ਦਾ ਵਾਰੀ ਨਹੀਂ ਕੋਈ ਵੀ ਆਗਰਗਾਵਾਸੇ ਦਾ ਦੇਸ਼ ਪ੍ਰੇਮੀ ਨੇ ਇਹ ਸੇਵਾ ਕਰਦੇ ਨੇ ਇਹ ਆਪਦੇ ਬੱਲੋਂ ਵੀ ਜਿੰਨੇ ਦੁਕਾਨਦਾਰ ਨੇ ਸੇਵਾ ਕਰਦੇ ਨੇ ਜੇ ਕੋਈ ਅਪਡੇਟ ਹੈ ਸਾਈਂ ਅਨਕੀਨੇ ਮੈਡੀਸਨ ਕਸਟਮਰ ਲੈਣ ਆ ਰਹੇ ਨੇ ਇਨਵੋਇਸ ਕਰਵਾਣ ਆ। ਹਾਂਜੀ ਅੰਨ। ਅਨਕੀਨੇ ਜਿਹੜੇ ਮੈਡੀਸਨ ਲੈਣ ਆ ਰਹੇ ਨੇ ਕਸਟਮਰ ਆ ਰਹੇ ਨੇ। ਸਾਡੀਵਾਦਕਾ ਸੇਵਾ ਦਾ ਹੈ। ਅਨਦੇ ਲਈ ਕੋਈ ਇਹ ਉਪਤੀ ਆਈ ਹੈ ਕਿ ਮੂਵੀ ਟਾਈਮ ਯਾਨਾ ਬੈਟਿੰਗ ਨਹੀਂ ਹੋਇਆ। ਹੋਰ ਵੀ ਸਭ ਠੀਕ ਹੈ। Vi går en vei! ਸਾਡੇ ਸਮੂਹ 팀 ਮੈਂ ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਮੈਡਮ ਪ੍ਰੀਤ ਕੌਰ ਦੀ ਨਾਮ ਲੈ ਸਾਡੇ ਐਮਐਲਏ ਸਾਹਿਬ ਜਲਾਲਾਬਾਦ ਨੂੰ ਬੁਲਦੀ ਐਮਬੈਲ ਦੇ ਪਤੂੜਾ ਤੋਂ ਤੇ ਐਮਬੈਲ ਦੇ ਸਾਥੀ ਫਾਸਿਲ ਕਾ ਤੋਂ ਸਾਰੇ ਜਣੇ ਬੋਲ ਤੋਂ ਸਾਰੇ ਜਣੇ ਨਾਲ ਦੇ ਔਰ ਅੱਜ ਅਸੀਂ ਉਰੇ ਵਿਜ਼ਿਟ ਕਰਨ ਆਏ ਸੀ ਇਹ ਦੇਖਣ ਆਏ ਸੀ ਕਿ ਜਿਵੇਂ ਤੁਸੀਂ ਜਾਣਦੇ ਹੋ ਮਾਹੌਲ ਬੜਾ ਸੈਂਸਿਟਿਵ ਚੱਲ ਰਿਹਾ ਹੈ ਕਿ ਅਸੀਂ ਬਾਰਡਰ ਦੇ ਉੱਤੇ ਖੜੇ ਹਾਂ ਇਸ ਸਮੇਂ ਵੀ ਪ੍ਰਮਾਤਮਾ ਤੋਂ ਸੁੱਖ ਮੰਗਦੇ ਹਾਂ ਸੀ ਵੀ ਦੋਵੇਂ ਪਾਸੇ ਸ਼ਾਂਤੀ ਲਵੇ ਪਰ ਇਹ ਕਰ ਕੋਈ ਅਜੀਬ ਅਨਸਖਾਵਾ ਮਾਹੌਲ ਬਣਦਾ ਹੈ ਪਾਰਸੀ ਫੇਰੋਵਦੀ ਤਿਆਰੀ ਦੇ ਲਈ ਅੱਜ ਕੰਪਲੀਟ ਦੇਖਣ ਆਏ ਸੀ ਮੁੱਖ ਮੰਤਰੀ ਪੰਜਾਬ ਸਰਕਾਰ ਕੋਲ ਸਿੰਘ ਮਾਨ ਜੀ ਨੇ ਕੱਲ ਜਿਹੜੀ ਕੈਬਨਟ ਦੀ ਮੀਟਿੰਗ ਲੱਗੀ ਸੀ ਉਹਦੇ ਤੋਂ ਸਪੈਸ਼ਲ ਪੀਐਸਸੀ ਨੂੰ ਇੰਸ਼ੋਰ ਕੀਤਾ ਸੀ ਕਿ ਸਾਡੇ ਸਾਰੇ ਕੈਬਨਟ ਮਿਨਿਸਟਰੀਜ਼ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੇ ਜ਼ਿਲ੍ਹਿਆਂ ਚ ਜਾ ਕੇ ਖਾਸ ਕਰਕੇ ਬਾਰਡਰ ਇੰਡੀਆਸ ਦੇ ਵਿੱਚ ਜਾ ਕੇ ਵਿਜ਼ਿਟ ਕਰਨਗੇ ਕਿ ਸਾਡੇ ਕੋਲ ਤਿਆਰੀ ਪੂਰੀ ਹੈ ਤੁਹਾਡਾ ਅੱਜ ਅਸੀਂ ਤੁਹਾਨੂੰ ਦੇ ਵਿਜ਼ਿਟ ਕਰਨ ਦਾ ਮੌਕਾ ਚਾਹੀਏ ਹੈ ਤੁਸੀਂ ਦੇਖ ਸਕਦੇ ਹੋਰੇ ਅਸੀਂ ਜਿਹੜੇ ਬੈੱਡ ਨੇ ਉਹ ਵੇਕੈਂਟ ਰੱਖੇ ਨੇ ਖਾਲੀ ਬੈੱਡ ਰੱਖੇ ਨੇ ਤਾਂ ਜੋ ਜੇ ਕਾਹੋ ਕੋਈ ਅਜਿਹੀ ਦਿੱਕਤ ਆਦੀ ਹੈ ਤਾਂ ਅਸੀਂ ਇਮੀਡੀਏ ਕੀ ਆਪਣੇ ਪੇਸ਼ੈਂਟਸ ਨੂੰ ਸੰਭਾਲ ਸਕੀਏ ਇਸ ਤੋਂ ਇਲਾਵਾ ਸਾਡੇ ਕੋਲ ਡਰੱਗਸ ਜਿਹੜੇ ਜਿਵੇਂ ਆਪਾਂ ਕਹਿੰਦੇ ਆ ਦਵਾਈਆਂ ਸਾਡੇ ਕੋਲ ਸਾਧੀਆਂ ਦਵਾਈਆਂ ਦਾ ਜਿਵੇਂ ਤੁਸੀਂ ਦੇਖ ਕੇ ਆਏ ਹੋ ਸਟਾਕ ਦੇ ਵਿੱਚ ਸਾਰਾ ਸਾਡੇ ਕੋਲ ਦਵਾਈਆਂ ਦਾ ਸਟਾਕ ਜਿਹੜਾ ਅਵੇਲੇਬਲ ਹੈ ਡਾਕਟਰਸ ਨੇ ਜਿਹੜੇ ਸਾਡੇ ਸਾਡਾ ਪੂਰਾ ਐਡਮਿਨਿਸਟ੍ਰੇਟਿਵ ਸਟਾਫ ਹੈ ਸਾਡਾ ਪੁਲਿਸ ਸਟਾਫ ਹੈ ਸਾਡਾ ਦਾ ਸਾਰਾ ਬਾਲਟੂਨਸ ਹੈ ਔਰ 24 24 ਘੰਟੇ ਦੀ ਡਿਊਟੀ ਦੇ ਰਹੇ ਨੇ ਵਿਦਾਊਟ ਐਨੀ ਸਿੰਗਲ ਮੂਵਮੈਂਟ ਲੀਵ ਇੱਕ ਸਕਿੰਟ ਦੀ ਵੀ ਲੀਵ ਤੋਂ ਬਿਨਾ 24 ਆਵਰਸ ਡਿਊਟੀ ਦੇ ਰਹੇ ਹੈ ਸੋ ਇਸ ਚੀਜ਼ ਨੂੰ ਸ਼ੋਰ ਕਰਨਾ ਹੈ ਕਿ ਪਰਮਾਤਮਾ ਦਾ ਚਾਹੇ ਵੀ ਕਿਸੇ ਵੀ ਕਿਸਮ ਦਾ ਕੁਛ ਆਈਆ ਹੋਵੇ ਕਿਉਂਕਿ ਇਸ ਸੈਂਸਟਿਵ ਥੂਮ ਦੇ ਵਿੱਚ ਕੈਸ ਨੂੰ ਇਸ ਕਰਕੇ ਆਜ ਤੁਸੀਂ ਸਾਰੇ ਜਣਿਆਂ ਨੇ ਇਹਨੂੰ ਵਿਜਿਟ ਕਰਕੇ ਇਹ ਇਨਸ਼ੋਰ ਕੀਤਾ ਕਿ ਤਾਂ ਇਹ ਉਹ ਸਾਰੀਆਂ ਫੈਸਿਲਿਟੀਆਂ ਨੇ ਜਿੰਨੀਆਂ ਬਣੀਆਂ। ਥੈਂਕ ਯੂ। ਜਿ ਸਾਰੇ ਮੇਰੇ ਨਾਲ ਐਮਐਲਏ ਸਰਪੰਨ ਜੀ ਆਏ ਹਨ। ਔਰ ਮੰਤਰੀ ਸਰ ਕਰਨਪ੍ਰੀ ਸੌਂਚ ਜੀ ਆਏ ਹਨ। ਬਿਸਕਲੀ ਇਸ ਵੀ ਇਹ ਸਹਰੀਆਂ ਦੀ ਵਿਜ਼ਿਟ ਇਸ ਕਰਕੇ ਕਰਨ ਆਏ ਹਨ ਕਿ ਸਾਡੇ ਲੋਕਾਂ ਨੂੰ ਬਹੁਤ ਜਾਂਦੇ ਮਾਹੌਲ ਕਰਕੇ ਕਿਸੇ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦਾ ਇਹ ਮਤਲਬ ਇਹ ਕਿ ਕੋਈ ਅਸੀਂ ਸਰਾਤਾ ਮਾਹੌਲ ਕ੍ਰੀਏਟ ਆਦੀ ਸਿਚੁਏਸ਼ਨ ਆਨ ਦੀ ਐਟੋਮੋਸੀ ਪ੍ਰੇਟਿਕਲ ਹੈਂਡਲ ਕਰਦੇ ਜੇ ਸੋ ਅਸੀਂ ਹਸਪੀਟਲ ਵਿਜ਼ਿਟ ਕੀਤਾ ਜਿਹਦੇ ਵਿੱਚ ਪੂਰੀ ਤਰ੍ਹਾਂ ਹਸਪੀਟਲ ਨੂੰ ਇਕੱਠਾ ਕੀਤਾ ਗਿਆ ਬੈਡਸ ਦੇ ਨਾਲ ਵੀ ਔਰ ਜੋ ਇਥੇ ਜੀਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਹਰ ਤਰ੍ਹਾਂ ਦੀ ਦਵਾਈ ਉਪਲਬਧ ਕਰਾਈ ਗਈ ਹੈ ਉਸ ਤਰ੍ਹਾਂ ਹੀ ਬਲੱਡ ਬੈਂਕ ਵੀ ਤਰ੍ਹਾਂ ਸਪਲੀਸ਼ੈਂਟ ਕੀਤਾ ਗਿਆ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਰਾਣਾ ਨਾ ਹੋਵੇ ਸੋ ਅਸੀਂ ਜਾਨਾਂ ਬਚਾਉਣ ਤੇ ਕਨਸੈਂਟਰੇਟ ਕਰਦੇ ਹਾਂ ਕਿ ਸ਼ਾ ਨਾਲ ਗੱਲਾਂਗੇ ਪੰਜਾਬ ਸਰਕਾਰ ਕਮਿਸ਼ਨ ਨਾਲ ਹੈ ਆਪਣੇ ਡਾਕਟਰਸ ਦੀ ਜਿਹੜੇ ਸੇਵਾ ਕਰ ਰਹੇ ਨੇ ਲੋਕਾਂ ਦੀ ਅ ਮਕਸਦ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਬਾਰਡਰ ਤੇ ਰਹਿ ਰਹੇ ਲੋਕਾਂ ਨੂੰ ਜਿਹੜਾ ਸੁਰੱਖਿਆ ਬਖਤਾ